ਜਦੋਂ ਤੁਸੀਂ ਦਸਵੰਧ ਕੱਢ ਕੇ ਪਾਸੇ ਰੱਖਿਆ ਹੋਊਗਾ ਨਾ, ਜਦੋਂ ਤੁਹਾਨੂੰ ਕੋਈ ਲੋੜਵੰਦ ਆ ਗਿਆ, ਤਾਂ ਤੁਹਾਨੂੰ ਪਤਾ ਤੁਹਾਡੇ ਕੋਲ ਪਾਸੇ ਪਿਆ, ਤੁਹਾਨੂੰ ਦੇਣ ਲੱਗਿਆ ਮਾਸਾ ਵੀ ਝਿਜਕ ਨਹੀਂ ਹੋਣੀ। ਪਰ ਜੇ ਕੱਢਿਆ ਨਾ ਹੋਏਗਾ, ਤੁਹਾਡੇ ਦਰਵਾਜ਼ੇ ਤੇ ਕੋਈ ਆ ਗਿਆ, ਤੁਹਾਡੀ ਜੇਬ 'ਚ ਹੋ ਸਕਦਾ 25,000 ਰੁਪਇਆ ਹੋਵੇ, ਉਹ 500 ਮੰਗਣ ਆਇਆ, ਤੁਹਾਨੂੰ 500 ਦੇਣਾ ਔਖਾ ਲੱਗਣਾ ਹੈ। ਪਰ ਜੇ ਲਾਗੇ ਦਸਵੰਧ ਤੁਹਾਡੇ ਕੋਲੋਂ 20-25 ਹਜ਼ਾਰ ਕੱਢਿਆ ਪਾਸੇ ਪਿਆ ਵਾ, ਤੁਸੀਂ ਇੱਕ ਮਿੰਟ ਲਾਉਣਾ, ਕਹਿਣਾ, ਲੈ ਭਾਈ, ਇਹ ਮੇਰਾ ਥੋੜ੍ਹਾ ਤੇ ਗੁਰੂ ਦਾ, ਤੇ ਨਾ ਭਾਈ ਮੈਂ ਅਹਿਸਾਨ ਕੀਤਾ ਈ, ਮੈਨੂੰ ਗੁਰੂ ਨੇ ਦਿੱਤਾ, ਇੰਨੇ ਜੋਗਾ ਬਣਾਇਆ, ਮੈਂ ਤੇਰੀ ਹੈਲਪ ਕਰ ਦਿੱਤੀ, ਮੈਂ ਕੋਈ ਪਰਉਪਕਾਰ ਥੋੜ੍ਹਾ ਕੀਤਾ। ਜਿੱਦਣ ਸਮਾਜ ਵਿੱਚ ਹਰ ਇੱਕ ਪਰਿਵਾਰ, ਮੈਂ ਹਰ ਬੱਚੇ ਨੂੰ ਕਹਿੰਦਾ ਹੁੰਦਾ, ਅਰਦਾਸ ਕਰੇ ਮਾਲਕ ਕਿ ਗੁਰੂ ਕਿਰਪਾ ਕਰੇ, ਤੁਸੀਂ ਚੰਗੀਆਂ ਜੌਬਾਂ ਕਰੋ, ਚੰਗਾ ਬਿਜ਼ਨਸ ਕਰੋ, ਅਸੀਂ ਸਮਾਜ ਵਿੱਚ ਦੁਨੀਆ ਤੇ ਇਮਾਨਦਾਰੀ ਦੇ ਨਾਲ ਧਨ ਪਦਾਰਥ ਕਮਾਈਏ, ਉਹਦੇ ਵਿੱਚੋਂ ਲੋਕ ਭਲਾਈ ਦੇ ਕੰਮ ਕਰਨੇ ਸ਼ੁਰੂ ਕਰੀਏ। ਫਿਰ ਵੇਖਿਓ, ਸਾਡੇ ਗੁਰੂ ਪਾਤਸ਼ਾਹ ਨੇ ਇਹੋ ਤੇ ਗੱਲਾਂ ਸਾਨੂੰ ਸਿਖਾਈਆਂ ਸੀ। ਅੱਜ ਉਹ ਚੀਜ਼ਾਂ ਸਾਡੀ ਜ਼ਿੰਦਗੀ ਚੋਂ ਗਵਾਚ ਗਈਆਂ, ਇਮਾਨਦਾਰੀ ਨਹੀਂ ਰਹੀ, ਸੱਚ ਦੀ ਵਿਚਾਰ ਨਹੀਂ ਰਹੀ, ਮਨੁੱਖ ਲੁੱਟ ਖਸੁੱਟ, ਇਧਰੋਂ ਬੇਈਮਾਨੀ ਕਰ, ਉਧਰੋਂ ਬੇਈਮਾਨੀ ਕਰ, ਇਹੋ।